ਆਹ ਵੇਖੋ ਕੀ ਕੁਛ ਹੀ ਹੈ ਇੱਥੇ।
2 ਮਿੰਟ ਆਉਂ ਮੈਂ ਜੋ ਗਾੜੀ ਜੋੜੇ 2 ਮਿੰਟ।
ਪਹੁੰਚ ਗਏ ਜੀ udaipur। ਇਹਨਾਂ ਸ਼ਹਿਰਾਂ ਦੇ ਵਿੱਚ ਤੁਹਾਨੂੰ ਕਿਤੇ ਵੀ ਆਈਲੈਟਸ ਦਾ ਬੋਰਡ ਲੱਗਣਾ ਨਹੀਂ ਦੇਖਿਆ, ਮਤਲਬ ਮਿਲਣਾ। ਲਓ ਜੀ, ਅੱਜ ਦਾ ਸਟੇ ਸਾਡਾ ਇਸ ਹੋਟਲ 'ਚ ਹੈ। ਬੜਾ ਵਧੀਆ ਬਣਿਆ ਹੋਟਲ। ਆਪਣਾ ਗੁਰੂ ਘਰ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਵਾਹਿਗੁਰੂ ਸੱਚੇ ਪਾਤਸ਼ਾਹ, ਸਤਨਾਮ ਵਾਹਿਗੁਰੂ ਵਾਹਿਗੁਰੂ।
ਇਹ ਵੀ rajasthan ਲੁੱਕ ਚ ਬਣਾ ਰੱਖੀ।
ਜਲੂਸ ਲੱਸੀ, ਅਸਲ ਇਹਨਾਂ ਨੇ ਜੂਸ ਦਾ ਜਲੂਸ ਕੱਢ ਰੱਖਿਆ ਹੈ। ਓਹੋ ਹੋ ਹੋ, ਇੰਨਾ ਜਾਮ ਐਲਾ ਡੈਮੋ ਦਿੱਤਾ ਜਾਮ ਦਾ। ਇਹ ਹੈ ਜੀ ਦੂਜਾ ਕਿਲਾ। 35 ਕਿਲੋਮੀਟਰ ਰਹਿ ਗਿਆ ਜੀ udaipur। ਜੇ ਇਹਨਾਂ ਨੇ 35 ਲਿਖਿਆ, ਤੁਸੀਂ ਮੰਨ ਲਓ ਵੀ 27-28 ਕਿਲੋਮੀਟਰ ਰਹਿ ਗਿਆ। ਪਰ ਐਂ ਆ ਵੀ ਜੇ ਪਹਾੜੀ ਰਸਤਾ ਹੋਵੇ ਤੇ ਸਫ਼ਰ ਤੈਅ ਕਰਨਾ ਹੋਵੇ ਤਾਂ ਕਿਲੋਮੀਟਰ ਦੁੱਗਣਾ ਹੋ ਜਾਂਦਾ ਹੈ। ਤਾਂ 60-70 ਕਿਲੋਮੀਟਰ ਮੰਨ ਕੇ ਚੱਲੋ ਤੁਸੀਂ ਪਹਾੜੀ ਰਸਤੇ 'ਚ। ਪਰ ਖੁਸ਼ੀ ਦੀ ਗੱਲ ਇਹ ਹੈ, ਅਸੀਂ ਪਹਾੜੀ ਰਸਤਾ ਤੈਅ ਕਰ ਚੁੱਕੇ ਹਾਂ, ਲਗਭਗ ਪੱਧਰਾ ਹੀ ਆਊਗਾ, ਪਹਾੜ ਆਸੇ ਪਾਸੇ ਰਹਿ ਜਾਣਗੇ। ਤੇ ਉਮੀਦ ਆ ਵੀ ਅਸੀਂ ਕੋਈ ਅੱਧੇ ਘੰਟੇ ਦੇ ਲਾਗੇ ਤੱਕ ਸ਼ਹਿਰ 'ਚ ਐਂਟਰ ਹੋ ਜਾਂਗੇ। udaipur ਬਹੁਤ ਹੀ ਜ਼ਿਆਦਾ ਵਾਕਈ ਸੋਹਣਾ ਸ਼ਹਿਰ ਹੈ, ਦੇਖਣ ਵਾਲਾ ਸ਼ਹਿਰ ਹੈ, ਬੜੇ ਗੋਰੇ ਆਉਂਦੇ ਉੱਥੇ। ਤੇ ਬਾਕੀ ਰਾਜੇ ਦਾ ਉੱਥੇ ਜਿਹੜਾ mahal ਆ ਉਹ ਵੀ ਬਹੁਤ ਸੋਹਣਾ ਹੈ, ਉਹ ਵੀ ਤੁਹਾਡੇ ਰੂਬਰੂ ਕਰਾਂਗੇ। ਫਿਲਹਾਲ ਬਾਈ ਵਰਗੇ ਸਾਨੂੰ ਡਰੋਪ ਕਰਕੇ ਚਲੇ ਗਏ ਸੀ ਤੇ ਹੁਣ ਅਸੀਂ ਜਾ ਰਹੇ ਹਾਂ ਜੀ udaipur। ਆਹ ਵੇਖੋ ਕੀ ਕੁਛ ਹੀ ਹੈ ਇੱਥੇ, ਸਾਰੇ ਚੱਲ ਪਏ ਜੀ ਪੱਥਰ ਦੇ ਪਹਾੜ। ਤੇ ਤੁਹਾਨੂੰ ਪਤਾ ਵੀ ਇੱਥੇ ਮਾਈਨਿੰਗ ਬਹੁਤ ਹੁੰਦੀ ਹੈ। ਆਹ ਵੇਖੋ ਲੱਗੀਆਂ ਪਈਆਂ ਜੇਸੀਬੀਆਂ, ਇੱਥੇ ਲੱਗੂ ਗੱਡੀ ਦਾ ਜ਼ੋਰ।
ਪਹੁੰਚ ਗਏ ਜੀ udaipur। udaipur ਸਿਟੀ ਸਾਫ ਸੁਥਰੀ ਸਿਟੀ, ਤੇ ਇਹਦੇ ਵਿੱਚ ਹੈਗਾ ਜੀ KFC, ਇੱਥੋਂ ਦਿਖਾਦਾ ਸੀ। ਤੇ ਗਾਂਹ ਗਈ ਆਪਣੀ ਜੀ ਮੇਨ ਮਾਰਕੀਟ, ਉਹ ਵੀ ਤੁਹਾਨੂੰ ਦਿਖਾਉਣੇ ਆ। ਪੂਰਾ ਸ਼ਾਂਤ ਸ਼ਹਿਰ ਹੈ ਜੀ, ਟ੍ਰੈਫਿਕ ਬਹੁਤ ਘੱਟ ਹੈ ਦੂਜੇ ਸ਼ਹਿਰਾਂ ਨਾਲੋਂ। ਆ ਮਾਹੌਲ ਆ ਗਿਆ ਨਾ, ਨਿਸ਼ਾਨੀ ਹੈ ਮੇਰੀ। ਗਾਂਹ ਆਊਗਾ ਜੀ mahal udaipur ਦੇ ਰਾਜੇ ਦਾ। ਤੁਹਾਨੂੰ ਇੱਕ ਗੱਲ ਦਿਖਾਉਣਾ ਮੈਂ, ਤੁਸੀਂ ਆਪ ਹੀ ਨੋਟ ਕਰ ਲਿਓ। ਇਹਨਾਂ ਸ਼ਹਿਰਾਂ ਦੇ ਵਿੱਚ ਤੁਹਾਨੂੰ ਕਿਤੇ ਵੀ ਆਈਲੈਟਸ ਦਾ ਬੋਰਡ ਲੱਗਣਾ ਨਹੀਂ ਦੇਖਿਆ, ਮਤਲਬ ਮਿਲਣਾ। ਇੱਥੇ ਕੋਈ ਆਈਲੈਟਸ ਕਰਦਾ ਹੀ ਨਹੀਂ, ਅੱਜ ਦੀ ਘੜੀ ਤਾਂ ਕਰਦਾ ਨਹੀਂ, ਆਉਣ ਵਾਲੇ ਸਾਲਾਂ ਵਿੱਚ ਦੀ ਉਹ ਵੀ ਜੇ ਉੱਧਰਲੀਆਂ ਕੰਟਰੀਆਂ ਅਲਾਓ ਕਰਨਗੀਆਂ ਤਾਂ ਭਾਵੇਂ ਕਰ ਲੈਣ। ਤੇ ਫਿਲਹਾਲ ਇੱਥੇ ਕੋਈ ਵੀ ਤੁਹਾਨੂੰ ਬੋਰਡ ਲੱਗਿਆ ਨਹੀਂ ਦੇਖੂਗਾ ਆਈਲੈਟਸ ਕਰਨ ਵਾਲਾ, ਜਿਵੇਂ ਆਪਣੇ ਬਠਿੰਡੇ ਲੱਗੇ ਹੁੰਦੇ ਆ, ਬਰੋਡ ਲੱਗੇ ਹੁੰਦੇ ਆ, ਇੱਥੇ ਕੁਛ ਨਹੀਂ ਇਹੋ ਜਿਹਾ ਦੂਰ ਦੂਰ ਤੱਕ। ਬੜਾ ਸ਼ਾਂਤ ਸ਼ਹਿਰ ਹੈ ਤੇ ਸਾਹਮਣੇ ਗੁਰੂ ਘਰ ਵੀ ਆਊਗਾ ਆਪਣਾ, ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਵੀ ਤੁਹਾਨੂੰ ਦਿਖਾਉਣੇ ਆ। ਤੇ ਬਾਕੀ ਐ ਜੋਧਪੁਰ ਤਾਂ ਅਸੀਂ ਪੱਗ ਵਾਲਾ ਬੰਦਾ ਨਹੀਂ ਵੇਖਿਆ ਕੋਈ, ਇੱਥੇ ਵੇਣੇ ਆ। ਨਹੀਂ ਆਪਣੇ punjabi ਮਿਲ ਹੀ ਜਾਂਦੇ ਆ, ਹੋਣਗੇ ਤਾਂ ਸਹੀ, ਜਾਂ ਅਸੀਂ ਜਿੱਥੇ ਗਏ ਆ ਸ਼ਾਇਦ ਉੱਥੇ ਸਾਨੂੰ ਮਤਲਬ ਨਾ ਦਿਖੇ ਹੋਣ, ਇਹ ਵੀ ਹੋ ਸਕਦਾ। ਬਾਕੀ ਸ਼ਹਿਰ ਦੀ ਬਿਊਟੀ ਚੈੱਕ ਕਰ ਸਕਦੇ ਹੋ, ਐਨਵਾਇਰਮੈਂਟ ਚੈੱਕ ਕਰ ਸਕਦੇ ਹੋ, ਹਵਾ ਇਹਦੀ ਸ਼ੁੱਧ ਹੈ। ਮਸ਼ਹੂਰੀ ਆ ਕਿਸੇ ਵਿੱਚ। ਹੁਣ ਆਊਗਾ ਜੀ ਆਪਣਾ ਗੁਰੂ ਘਰ, ਮੇਰੇ ਲਈ ਹੱਥੀ ਗੁਰੂ ਘਰ ਵੀ ਆ ਗਿਆ ਜੀ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਆਪਣਾ ਗੁਰੂ ਘਰ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਵਾਹਿਗੁਰੂ ਸੱਚੇ ਪਾਤਸ਼ਾਹ, ਸਤਿਨਾਮ ਵਾਹਿਗੁਰੂ ਵਾਹਿਗੁਰੂ।
ਇਹ ਵੀ rajasthan ਲੁੱਕ ਚ ਬਣਾ ਰੱਖੀ।
ਜਲੂਸ ਲੱਸੀ ਪੀ ਲਓ, ਜਲੂਸ ਲੱਸੀ। ਹਿੰਦੀ ਘੱਟ ਆਉਂਦੀ ਹੈ ਤੇ ਉਹਨਾਂ ਨੇ ਲਿਖਿਆ ਵੀ ਗਲਤੀ ਹੈ ਵੈਸੇ। ਅਸਲ ਇਹਨਾਂ ਨੇ ਜੂਸ ਦਾ ਜਲੂਸ ਕੱਢ ਰੱਖਿਆ, ਥੋੜੀ ਮਤਲਬ ਗਲਤ ਹੈ। ਸਹੀ ਲਿਖਿਆ ਹੁੰਦਾ ਤਾਂ ਫਿਰ ਤਾਂ ਸਹੀ ਪੜ੍ਹਿਆ ਜਾਣਾ ਸੀ। ਹੁਣ ਚੱਲਦੇ ਹਾਂ ਜੀ ਆਪਾਂ ਲੇਕ ਵਾਲੇ ਪਾਸੇ।
ਰੈੱਡ ਲਾਈਟ ਚ ਲੰਘ ਗਏ।
ਓ ਹੋ ਹੋ ਹੋ, ਇੰਨਾ ਜਾਮ ਐ ਡੈਮੋ ਦਿੱਤਾ ਜਾਮ ਦਾ। ਅਸਲੇ ਪਾਰਕਿੰਗ ਹੈ ਜਿਹੜੀ ਫਲਾਈਓਵਰ ਹੀ ਤੇ ਕਬਜ਼ਾ ਕਰ ਲਿਆ ਇਹਨਾਂ ਨੇ। ਵਾਹ ਕਿਆ ਪਾਰਕਿੰਗ ਹੈ ਯਾਰ,
2 ਮਿੰਟ ਆਉਂ ਹਮੇ ਜੋ ਗਾੜੀ ਜੋੜੇ ਇਹ
beautiful ਸ਼ਹਿਰ
ਦੇਖਾ।
ਤੇ ਬਹੁਤ ਹੀ ਜ਼ਿਆਦਾ ਸਾਫ ਸੁਥਰਾ। ਤੁਹਾਨੂੰ ਸੜਕਾਂ ਦਾ ਪਤਾ ਲੱਗ ਰਿਹਾ ਹੋਣਾ ਕਿੰਨੀਆਂ ਚਮਕ ਰਹੀਆਂ। ਇਹ ਹੈ ਜੀ ਦੂਜਾ ਕਿਲ੍ਹਾ, ਜਿਹਨੂੰ palace ਕਿਹਾ ਜਾਂਦਾ ਹੈ।
नेक्स्ट। बड़ी में लगी ट्यूबवेल चलेगी, ठीक है, ट्यूबवेल चलेगी जी सब रेडी रेट पूरो धान पका जंगल के आप मारे मारे 38 बोरी गेहूं ले आओ, ठीक, 65,000 हो इसमें बोरी, 38 बोरी गेहूं 65,000 हो इसमें बोरी। पैसा दिखाना है, जाकर सब ट्यूबवेल रहा ना वो भी ठीक हो इसमें बोरी।
It's okay, okay. 17th century में ऐसा था, धीरे धीरे डेवलप करते हुए मॉडल 3 में ऐसा हुआ, फिर उसने मॉडल 4 में भर दिया, अभी ले लो सब लोग,
सबके लिए।
सबके लिए कमरा। चलो अब चलते हैं।
हेलो मास्टर जी, दुपट्टा मनीषू आ रही है, एक बार आप देख लेना वो ढूंढ पाए तो। और ना एक ब्राउन कलर का दुपट्टा है प्रिंटेड। नहीं, प्रिंटेड है, प्रिंटेड, उसमें टैसल्स लगे हुए हैं।
ਅੱਜ ਦਾ ਸਟੇ ਸਾਡਾ ਇਸ ਹੋਟਲ 'ਚ ਹੈ, ਬੜਾ ਵਧੀਆ ਬਣਿਆ ਹੋਟਲ, ਬਹੁਤ ਹੀ ਜ਼ਿਆਦਾ ਜ਼ਬਰਦਸਤ। ਬਹੁਤ ਵਧੀਆ ਰੂਮ ਹੈ ਬਾਈ, ਡਨ ਕਰਨੇ ਲੱਗੇ ਆ। ਲਓ ਜੀ, ਇਹ ਆ ਗਿਆ ਆਪਣਾ ਇੱਥੋਂ ਦਾ 3B2, ਇੱਥੋਂ ਦਾ ਹੀ ਹੁੰਦਾ। ਸਾਊਥ ਇੰਡੀਅਨ, ਇੰਡੀਅਨ ਕੁਛ ਹੀ ਖਾਓ।